ਨਮਸਕਾਰ, ਤੁਸੀਂ ਦੇਖ ਰਹੇ ਹੋ RK India news ਚੌਵੀ ਤੇ ਮੈਂ ਹਾਂ ਰੋਸ਼ਨ ਕਲੋਤਰਾ। ਸਰਕਾਰ ਦੀਆਂ ਹਦਾਇਤਾਂ ਅਨੁਸਾਰ ਖੇਤਾਂ ਦੇ ਵਿੱਚ ਅੱਗ ਲਗਾਉਣਾ ਬਿਲਕੁਲ ਗੁਨਾਹ ਮੰਨਿਆ ਗਿਆ ਹੈ, ਫਿਰ ਵੀ ਲੋਕੀ ਅੱਗ ਲਗਾਉਣ ਤੋਂ ਬਿਲਕੁਲ ਵੀ ਪਰਹੇਜ਼ ਨਹੀਂ ਕਰਦੇ। ਇਹੀ ਇੱਕ ਮਾਮਲਾ ਵੇਖਣ ਨੂੰ ਮਿਲਿਆ ਭੋਏ ਹਲਕੇ ਦੇ ਅਧੀਨ ਪੈਂਦੇ ਪਿੰਡ ਨਿਆਲ ਵਿਖੇ। ਨਿਆਲ ਵਿਖੇ ਕਿਸੇ ਨੇ ਆਪਣੇ ਖੇਤਾਂ ਦੇ ਵਿੱਚ ਅੱਗ ਲਗਾਈ ਸੀ ਅਤੇ ਅੱਗ ਲੱਗਣ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ ਡਰੰਮਾਂ ਦੇ ਵਿੱਚ ਪਈ ਕਣਕ ਵੀ ਬਿਲਕੁਲ ਰਾਖ ਹੋ ਚੁੱਕੀ ਹੈ ਤੇ ਡੰਗਰਾਂ ਲਈ ਰੱਖਿਆ ਜੋ ਚਾਰਾ ਸੀ, ਉਹ ਵੀ ਰਾਖ ਹੋ ਚੁੱਕਿਆ ਹੈ। ਪਰ ਕੁਦਰਤ ਨਾਲ ਬਿਲਕੁਲ ਵੀ ਖਿਲਵਾੜ ਨਾ ਕਰੋ, ਕਿਉਂਕਿ ਖੇਤਾਂ ਵਿੱਚ ਅੱਗ ਲਗਾਉਣ ਦੇ ਨਾਲ ਕਈ ਜੀਵ ਜੰਤੂ ਜੋ ਜ਼ਮੀਨ ਦੇ ਵਿੱਚ ਰਹਿੰਦੇ ਹਨ, ਉਹ ਮਰ ਜਾਂਦੇ ਹਨ ਅਤੇ ਨਸ਼ਟ ਹੋ ਜਾਂਦੇ ਹਨ। ਪਰ ਕੁਦਰਤ ਤੋਂ ਵੱਡਾ ਕੋਈ ਵੀ ਨਹੀਂ। ਅਸੀਂ ਬਸ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਕੁਦਰਤ ਨਾਲ ਕਦੇ ਵੀ ਖਿਲਵਾੜ ਨਾ ਕਰੋ।
ਹਾਂਜੀ ਭਾਜੀ, ਕੀ ਹੋਇਆ ਹੈ?
ਮੇਰਾ ਨਾਂ ਜੋਨੀ ਸ਼ਰਮਾ ਹੈ ਅਤੇ ਮੈਂ ਦੋ ਤੋਂ ਤਿੰਨ ਰੀਪਰ ਭੋ ਤੂੜੀ ਸੀਗੀ ਅਤੇ ਇੱਕ ਸਾਡੀ ਸੀ, ਉਹ ਸੜ ਕੇ ਰਾਖ ਹੋਈ ਗਈ ਹੈ। ਮਨਵਾਲ ਵਾਲੇ ਪਾਸੋਂ ਕਿਤੋਂ ਅੱਗ ਆਈ ਹੈ, ਅੱਗ ਲੱਗ ਕੇ ਸਾਰਾ ਹੀ ਰਾਖ ਹੋ ਗਿਆ।
ਕੀ ਮੰਗ ਕਰਦੇ ਤੁਸੀਂ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਜੋ ਵੀ ਸਾਡਾ ਮੁਆਵਜ਼ਾ ਬਣਦਾ, ਮੁਆਵਜ਼ਾ ਦਿੱਤਾ ਜਾਵੇ।
ਹਾਂਜੀ ਭਾਈ।
ਮੈਂ ਤਿਲਕ ਰਾਜ, ਪਿੰਡ ਨਿਆਲ ਤੋਂ, ਤੇ ਸਾਡਾ ਮਤਲਬ ਬੂਟੇ ਲਾਏ ਦੇ ਅਸੀਂ, ਦੋ ਪੁਆੜੇ ਬੰਨੇ ਦੇ ਸੀ, ਛੇ ਸੌ ਬੂਟਾ ਲਾਇਆ ਸਫੇਦੇ ਦਾ, ਸਾਰਾ ਝੁਲਸ ਗਿਆ ਸਾਰਾ ਹੀ ਵਿੱਚ।
ਕੀ ਹੋਇਆ ਕੀ ਭਾਈ?
ਇਹ ਅੱਗ ਲੱਗੀ ਹੈ, ਇੱਧਰੋਂ ਸਿੱਧੀ ਗਈ ਹੈ, ਮਨਵਾਲ ਵਾਲੇ ਪਾਸਿਓਂ ਅੱਗ ਲੱਗੀ ਹੈ। ਸਾਡੇ ਭਰਾ ਦੇ ਝੁੰਮਰ ਵੀ ਸੜ ਗਏ ਨੇ ਔਰ ਪੁਆੜੇ ਵੀ ਸੜ ਗਏ ਨੇ। ਤੋ ਅਸੀਂ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਨੇ ਆ ਵੀ ਜਿੰਨਾ ਵੀ ਨੁਕਸਾਨ ਹੋਇਆ ਉਹਦਾ ਜਾਇਜ਼ਾ ਲਾ ਕੇ, ਤੋ ਗਰੀਬ ਬੰਦੇ ਅਸੀਂ, ਬੜੀ ਮੁਸ਼ਕਲ ਨਾਲ ਉਹ ਮਤਲਬ ਜਿਹੜੀ ਤੂੜੀ ਖਰੀਦੀ ਸੀ, ਜਿਹੜੀ ਕਿ ਉਹਨਾਂ ਅਠਾਰਾਂ ਸੌ ਰੁਪਇਆ ਪਰ ਰੀਪਰ ਦਿੱਤੇ ਸੀ, ਤੋ ਅਸੀਂ ਛੇ ਰੀਪਰ ਜਿਹੜੇ ਸਟਾਏ ਦੇ ਸੀ, ਉਹ ਸਾਰੇ ਵਿੱਚੇ ਸੁਆਹ ਹੋ ਗਏ। ਔਰ ਬੂਟੇ ਘੱਟੋ ਘੱਟ ਪੰਜ ਛੇ ਸੌ ਬੂਟਾ ਸਫੇਦੇ ਦਾ ਸੀ ਸਾਡਾ, ਵੀਹ ਵੀਹ ਫੁੱਟ ਉਹਦੀ ਹਾਈਟ ਹੋਈ ਦੀ, ਸਾਰਾ ਝੁਲਸਿਆ ਗਿਆ ਵਿੱਚ ਹੀ। ਤੋ ਅਸੀਂ ਇਹ ਮੰਗ ਕਰਨੇ ਆ ਕਿ ਸਾਡਾ ਜਿਹੜਾ ਬਣਦਾ ਮੁਆਵਜ਼ਾ ਸਰਕਾਰ ਵੱਲੋਂ ਦਿੱਤਾ ਜਾਵੇ।
ਹਾਂਜੀ ਹਾਂਜੀ, ਕੀ ਹੋਇਆ ਜੀ?
ਇਹ ਜੀ ਅੱਗ ਆਈ ਹੈ ਮਨਵਾਲੋਂ।
ਜੀ।
ਤੇ ਅਸੀਂ ਮੈਂ ਤਾਂ ਮੌਕੇ ਤੇ ਇੱਥੇ ਹਾਂ।
ਜੀ।
ਡੰਗਰ ਬੱਝੇ ਦੇ, ਮੈਂ ਉਹ ਕੱਢੀ ਉੱਥੋਂ ਲਿਆਂਦੇ, ਖੁਰਲੀ ਬੰਨੇ ਨੇ, ਖੁਰਲੀ ਬੰਨ੍ਹ ਕੇ ਤੇ ਕਿਸੇ ਦੇ ਹੋਰ ਨਾ ਉਹ ਕੱਢੇ ਨੇ। ਆਪਣੇ ਮੈਂ ਮਤਲਬ ਕੱਢੇ ਬਾਹਰ, ਰੱਸੇ ਰੁੱਸੇ ਵੱਢੇ ਨੇ। ਰੱਸੇ ਵੱਢਦੇ ਵੱਢਦੇ ਮੇਰੇ ਮਤਲਬ ਢਬਰੀ ਦੀ ਅੱਗ ਪਈ ਹੈ ਅੰਦਰ। ਸਗੋਂ ਥੋੜ੍ਹੇ ਪੈਸੇ ਵੀ ਰੱਖੇ ਦੇ ਸੀ ਉਹ ਮਤਲਬ ਕਿਸੇ ਦੇਣ ਦੂਣ ਵਾਸਤੇ, ਉਹ ਵੀ ਨਾਲ ਹੀ ਮੇਰੇ ਕੱਪੜੇ ਕੁਪੜੇ ਜੋ ਬਿਸਤਰੇ ਜੋ ਕੱਪੜੇ ਜੋ ਵੀ ਹੈ ਸਭ ਕੁਝ ਫੂਕਿਆ ਗਿਆ।
ਕੀ ਮੰਗ ਕਰਦੇ?
ਮੰਗ ਮਹਾਰਾਜ ਇਹ ਕਰਨਾ ਵੀ ਦੇਖੀਏ, ਮੌਕਾ ਦੇਖੀਏ, ਜੋ ਵੀ ਹੈ ਮਤਲਬ ਸਰਕਾਰ ਮ- ਦਿੱਤੇ ਜਾ, ਮੁਆਵਜ਼ਾ ਦਿੱਤਾ ਜਾ। ਜ਼ਿਆਦਾ ਹੋਇਆ ਮੇਰੇ ਤਾਂ ਇੰਜਣ ਵੀ ਫਕੋ ਗਏ ਨੇ ਵਿੱਚੇ ਹੀ ਸਭ ਕੁਝ, ਇੰਜਣ ਪਟੋਕੇ ਜੋ ਵੀ ਆ ਸਭ ਵਾਲਾ ਸਮਾਨ ਜੀ ਪੂਰਾ ਫਕੋਈ ਆ। ਅੰਦਰ ਰਾਸ਼ਨ ਆ, ਦਾਣੇ ਸਭ ਕੁਝ ਫਕੋਈ ਆ। ਸਰਿਆਂ ਹੀ ਦੋ ਤਿੰਨ ਕੁਆਂਟਲ ਉਹ ਫਕੋਈ, ਕਣਕ ਫਕੋ ਗਈ ਅੰਦਰ ਲਾਈ ਦੀ ਸੀ।
ਹਾਂਜੀ, ਕੀ ਹੋਇਆ ਜੀ?
ਹਾਂਜੀ ਮਹਾਰਾਜ ਜੀ, ਇੱਧਰ ਅੱਗ ਲੱਗਦੀ ਆਈ। ਮੈਂ ਵੀ ਇੱਥੇ ਹੀ ਰੋਟੀ ਖਾਣ ਗਿਆ ਸੀ ਘਰ। ਆਉਂਦੇ ਨੂੰ ਦੇਖਿਆ ਤੇ ਅੱਗ ਲੱਗ ਪਈ। ਇੱਧਰੋਂ ਆਈ ਤੇ ਸਭ ਕੁਛ ਅੰਦਰ ਸਮਾਨ ਫਕੋ ਗਿਆ, ਬਿਸਤਰਾ, ਮੰਜਾ, ਸਭ ਕੁਛ। ਇੱਕ ਬੋਰੀ ਕਣਕ ਦੀ ਸੀ ਅੰਦਰ, ਉਹ ਵੀ ਬੱਚਿਆਂ ਵਾਸਤੇ। ਅਸੀਂ ਇੱਥੇ ਝੁੰਮਰ ਦੇ ਵਾਸੀ ਰਹਿਣ ਵਾਲੇ ਹਾਂ, ਬੱਚੇ ਵੀ ਕੰਨੇ ਹੀ। ਅਤੇ ਅਸੀਂ ਸਰਕਾਰ ਕੋਲ ਇਹ ਮੁਆਵਜ਼ਾ ਮੰਗਣਾ ਚਾਹੁੰਦੇ ਹਾਂ। ਤੂੜੀ ਵੀ ਹੈ ਸੀ, ਉਹ ਵੀ ਫਕੋਈ, ਪੰਜ ਰੀਪਰ ਸੀ। ਅਤੇ ਹੁਣ ਡੰਗਰੇ ਸਾਡੇ ਕੋਲ ਕੋਈ ਚਾਰਾ ਨਹੀਂ ਪਾਣੀ ਖਾਣੇ ਵਾਸਤੇ ਵੀ ਨਹੀਂ। ਤਾਂ ਅਸੀਂ ਸਰਕਾਰ ਕੋਲ ਇਹ ਹੱਥ ਜੋੜੀ ਬੇਨਤੀ ਵੀ ਨਾ ਆਪਣੇ ਖਾਣੇ ਜੋਗਾ ਕੋਈ ਢੰਗ ਦਾ, ਨਾ ਡੰਗਰੇ ਵਾਸਤੇ। ਤਾਂ ਅਸੀਂ ਸਰਕਾਰ ਇਹੀ ਸਰਕਾਰ ਕੋਲ ਮੁਆਵਜ਼ਾ ਮੰਗਦੇ ਹਾਂ ਵੀ ਸਾਡਾ ਜਿੰਨਾ ਵੀ ਨੁਕਸਾਨ ਹੋਇਆ ਦਾ ਸਾਨੂੰ ਮੁਆਵਜ਼ਾ ਦੇਣਾ ਚਾਹੀਦਾ।
ਜੀ, ਪਿੰਡ ਮਨਵਾਲ ਦਾ ਰਹਿਣ ਵਾਲਾ ਹੂੰ। ਮੇਰਾ ਸ- ਝੁੰਮਰ ਸਾਰਾ ਫਕੋਈ ਹੈ ਜੀ, ਕੋਈ ਚੀਜ਼ ਨਹੀਂ ਇੱਕ ਬਾਹਰ ਨਿਕਲੀ। ਬੂਟੇ ਬਾਟੇ ਜਿੰਨੇ ਵੀ ਲਾਏ, ਸਭ ਫਕੋਈ ਹੈ।